ਪੰਜਾਬ ਦੀ ਸਿਰਮੌਰ ਜਥੇਬੰਦੀ ਐਸਸੀਬੀਸੀ ਕਰਮਚਾਰੀ ਫੈਡਰੇਸ਼ਨ ਇਕਾਈ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਨਵਾਂ ਸਾਲ 2025 ਮੌਕੇ ਸੰਵਿਧਾਨ ਦੀ 75ਵੀਂ ਵਰ੍ਹੇਗੰਢ ਨੂੰ ਸਮਰਪਿਤ ਫੈਡਰੇਸ਼ਨ ਵੱਲੋਂ ਕੈਲੰਡਰ ਤਿਆਰ ਕੀਤਾ ਗਿਆ ਹੈ। ਇਸ ਸੰਬੰਧੀ ਜਥੇਬੰਦੀ ਦੇ ਆਗੂ ਸੂਬਾ ਮੀਤ ਪ੍ਰਧਾਨ ਰਾਕੇਸ਼ ਕੁਮਾਰ ਬਾਬੋਵਾਲ ਅਤੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਵੱਲੋਂ ਰੱਖੇ ਇੱਕ ਸੱਦੇ ਅਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਅੱਪਰ ਬਾਰੀ ਦੁਆਬ ਨਹਿਰ ਹਲਕਾ ਅੰਮ੍ਰਿਤਸਰ ਦੇ ਨਿਗਰਾਨ ਇੰਜੀਨੀਅਰ ਗੁਰਪਿੰਦਰ ਸਿੰਘ ਸੰਧੂ ਅਤੇ ਕਾਰਜਕਾਰੀ ਇੰਜੀਨੀਅਰ ਹੈਪੀ ਕੁਮਾਰ ਵੱਲੋਂ ਫੈਡਰੇਸ਼ਨ ਦੇ ਕੈਲੰਡਰ ਨੂੰ ਲੋਕ ਹਿੱਤ ਵਿੱਚ ਜਾਰੀ ਕੀਤਾ ਗਿਆ। ਇਸ ਮੌਕੇ ਉਪ ਮੰਡਲ ਅਫਸਰ ਅਭਿਸ਼ੇਕ ਕੁਮਾਰ, ਸਰਕਲ ਸੁਪਰਿੰਟੈਂਡੈਂਟ ਹਰਜੀਤ ਸਿੰਘ, ਮੁਨੀਸ਼ ਕੁਮਾਰ ਸੂਦ, ਰਾਜੇਸ਼ ਕੁਮਾਰ, ਵਿਜੀਲੈਂਸ ਵਿੰਗ ਦੇ ਸੁਪਰਿੰਟੈਂਡੈਂਟ ਸੁਖਦੇਵ ਸਿੰਘ, ਮਨੂ ਸ਼ਰਮਾ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸੰਜੀਵ ਕੁਮਾਰ, ਕਵਲਦੀਪ ਸਿੰਘ, ਰਾਜ ਮਹਿੰਦਰ ਸਿੰਘ ਮਜੀਠਾ, ਇੰਜੀਨੀਅਰ ਸੁਰਿੰਦਰ ਮਹਾਜਨ, ਨਿਸ਼ਾਨ ਸਿੰਘ ਸੰਧੂ ਵੀ ਹਾਜ਼ਰ ਸਨ।
ਸਾਡੇ ਐਸਸੀਬੀਸੀ ਫੈਡਰੇਸ਼ਨ ਪੰਜਾਬ ਵੱਲੋਂ ਦੇ ਸੱਦੇ ਤੇ ਜਿਹੜਾ ਪੰਜਾਬ ਦਾ ਕੈਲੰਡਰ ਜਿਹੜਾ ਅੰਮ੍ਰਿਤਸਰ ਨਹਿਰ ਮਹਿਕਮੇ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈ। ਇਸ ਮੌਕੇ ਸਾਡੇ ਭਰਾਤਰੀ ਜਥੇਬੰਦੀਆਂ ਤੋਂ, ਸਾਡੇ ਸਾਥੀ ਕਲੈਰੀਕਲ ਐਸੋਸੀਏਸ਼ਨ ਤੋਂ, ਜੇਈ ਐਸੋਸੀਏਸ਼ਨ ਤੋਂ ਤੇ ਸਾਡੇ ਹੋਰ ਸੁਪਰਡੈਂਟ ਸਾਹਿਬਾਨ, ਹੋਰ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਇਸ ਮੌਕੇ ਸਾਡੇ ਇੱਥੇ ਪਹੁੰਚੀਆਂ। ਬਹੁਤ ਬਹੁਤ ਧੰਨਵਾਦ ਸਾਰੀਆਂ ਜਥੇਬੰਦੀਆਂ ਦਾ, ਸਾਰੇ ਸਾਥੀਆਂ ਦਾ, ਜਿਹੜਾ ਉਹਨਾਂ ਨੇ ਸਾਡੇ ਇੱਥੇ ਕੈਲੰਡਰ ਰਿਲੀਜ਼ ਕਰਨ 'ਚ ਜਿਹੜੀ ਆ ਉਹ ਬੜੀ ਭੂਮਿਕਾ ਨਿਭਾਈ ਆ।